ਜੀ sat sari akal ji, ਮੈਂ ਜਸਵੀਰ ਕੌਰ, ਮੇਰੇ channel Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ, ਵੱਜ ਗਏ ਨੇ 5 ਤੇ ਮੈਂ ਅੱਜ ਹੁਣ ਨਹਾ ਕੇ ਨਾ ਸਿਰ ਮੂੰਹ ਕੀਤਾ ਆਪਣਾ, ਸਾਰਾ ਦਿਨ ਅੱਜ ਐਵੇਂ ਹੀ ਲੰਘ ਗਿਆ ਕਿਉਂਕਿ ਠੰਡ ਸੀ, ਮੌਸਮ ਵਧੀਆ ਸੀ, ਹਵਾ ਚੱਲਦੀ ਸੀ। ਨਾ ਤਾਂ ਆਪਣੇ ਬਾੜੀ 'ਚ ਕੱਖ ਕੱਢਣ ਵਾਲੇ ਪਏ ਸੀ, ਉਹ ਕੱਢੇ ਨੇਗੇ ਤੇ ਕੱਢੇ ਵੀ ਨਹੀਂ ਹੈਗੇ, ਆਪਣੇ ਵੱਢ ਦਿੱਤੇ ਨੇ ਕੱਖ ਨਾ, ਕੱਢੇ ਨਹੀਂ ਹੈਗੇ। ਤੇ ਬਸ ਗੁੱਡ ਕੇ ਜੀ ਫਿਰ ਉਹਨਾਂ ਨੂੰ ਕਹੀ ਦੇ ਨਾਲ ਨਾ ਭਿੰਡੀਆਂ ਜਿਹੜੇ ਪੌਦੇ ਨੇ ਉਹਨਾਂ 'ਤੇ ਪਤਾ ਲਾ ਦਾਂਗੇ ਮਿੱਟੀ। ਕੱਲ੍ਹ ਨੂੰ ਦੇਖਾਂਗੇ, ਨਹੀਂ ਜੇ ਇਹਨੂੰ ਟਾਈਮ ਲੱਗਾ ਅੱਜ ਲਗਾ ਦੇਣਗੇ। ਉਹ ਕਹੀਆਂ ਆਪਣੀ ਦੂਜੇ ਖੇਤ ਸੀ ਹੈ ਨਾ, ਇੱਥੇ ਕਹੀਆਂ ਹੈ ਨਹੀਂ ਸੀ ਦੋਨੇ। ਕਰਨਵੀਰ ਦੀ ਕਹੀ ਛੋਟੀ ਉਹ ਵੀ ਚੱਕ ਕੇ ਉੱਥੇ ਲੈ ਗਿਆ, ਉਹ ਵੀ ਆਪਣੇ ਪਾਪਾ ਦਾ ਵੱਟਾ ਲਵਾਉਣ ਲੱਗ ਜਾਂਦਾ ਗਾ, ਬਸ ਉਹਨੂੰ ਚਾਅ ਗਾ ਨਾ ਤੇ ਵਧੀਆ ਲਾ ਵੀ ਆਇਆ ਇੱਕ ਵੱਟ ਅੱਜ ਸਿੱਖ ਜੂਗਾ ਐਵੇਂ। ਤੇ ਬਸ ਫਿਰ ਵੇਲਾ ਵੂਲਾ 'ਚ ਕੱਖ ਕੱਢਣ ਲੱਗ ਗਏ ਤੇ ਵਧੀਆ ਆਪਣੇ ਕੱਦੂ ਲੱਗਦੇ ਨੇ ਹਨਾ, ਥੋੜ੍ਹੇ ਦਿਨਾਂ ਬਾਅਦ ਦੋ ਤਿੰਨ ਕੱਦੂ ਉਤਰੇ ਹੁੰਦੇ ਨੇਗੇ, ਕਿਉਂਕਿ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋਈ ਪਈ ਹੈ, 50-60 ਰੁਪਏ ਕਿਲੋ ਕੱਦੂ। ਤੇ ਅੱਜ ਚੌਲੇ ਫਲੀਆਂ ਲਈਆਂ ਸੀ, ਚੌਲੇ ਫਲੀਆਂ ਦੀ ਆਪਣੇ ਪੇਡੇ ਬਣ ਕਿਉਂ ਹੋਈ ਨਹੀਂ ਹੈ ਨਾ, ਸੁੰਡੀ ਜੀ ਨੇ ਖਾ ਲਈ। ਤੇ ਭਿੰਡੀਆਂ ਜਾਂ ਕੱਦੂ ਜਾਂ ਤੋਰੀਆਂ ਤਿੰਨੇ ਸਬਜ਼ੀਆਂ ਲੱਗ ਜਾਂਦੀਆਂ ਨੇਗੀਆਂ ਤੇ ਚਲੋ ਡੰਗਾ ਲੈ ਜਾਂਦਾ ਹਨਾ, ਵੀ ਸਬਜ਼ੀ ਬਣ ਜਾਂਦੀ ਹੈ। ਬਹੁਤ ਜ਼ਿਆਦਾ ਮਹਿੰਗੀ ਸਬਜ਼ੀ, ਕੋਈ ਵੀ ਸਬਜ਼ੀ ਵਾਲਾ ਨਹੀਂ ਆਉਂਦਾ ਹੈਗਾ ਪਿੰਡ ਦੇ ਵਿੱਚ, ਨਹੀਂ ਆਪਣੀ ਸਬਜ਼ੀ ਵੇਚਣ ਵਾਸਤੇ ਨਾ ਵੀਰ ਆ ਜਾਂਦੇ ਨੇਗੇ ਤੇ ਰੇਹੜੀ ਵਾਲਾ ਟੈਂਪੂ ਵਾਲੇ ਹੁਣ ਕੋਈ ਨਹੀਂ ਆਉਂਦਾ ਹੈਗਾ, ਕਿਉਂਕਿ ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਫਿਰ ਉਹਨਾਂ ਨੂੰ ਕੋਈ ਬਚਤ ਨਹੀਂ ਹੁੰਦੀ, ਇਸ ਕਰਕੇ ਫਿਰ ਆਉਣੋਂ ਹਟ ਜਾਂਦੇ ਨੇ, ਤੇਲ ਦਾ ਖਰਚਾ ਵੀ ਨਹੀਂ ਨਿਕਲਦਾ ਹੈਗਾ। ਤੇ ਇੱਥੇ ਆਪਣੇ ਪਿੰਡ ਵਿੱਚ ਸਬਜ਼ੀ ਦਾ ਕੰਮ ਕਰਦੇ ਨੇ, ਉਹ ਵੀ ਕਹਿੰਦੇ ਸਾਡਾ ਬੁਰਾ ਹਾਲ ਆ ਵੀ 1.5-2 ਵਿੱਘੇ ਭਿੰਡੀ ਬੀਜੀ ਹੋਈ ਹੈ, ਕੱਦੂ ਬੀਜਿਆ ਹੋਇਆ ਵੀ ਅਸੀਂ ਸਪਰੇਆਂ ਕਰਕੇ ਥੱਕ ਗਏ, ਕੋਈ ਸਬਜ਼ੀ ਨਹੀਂ ਲੱਗ ਰਹੀ ਹੈਗੀ। ਤੇ ਆਪਣੇ ਵਧੀਆ ਕੱਦੂ ਲੱਗੀ ਜਾਂਦੇ ਨੇਗੇ, ਇੰਨੇ ਫੁੱਲ ਲੱਗ ਰਹੇ ਨੇਗੇ, ਜੇ ਸਾਰੇ ਫੁੱਲ ਪੂਰੇ ਚੜ੍ਹਨ ਮੈਨੂੰ ਲੱਗਦਾ ਤੁਹਾਨੂੰ ਬਾਲਟਾ ਕੱਦੂ ਉਤਰ ਜੇ, ਪਰ ਨਹੀਂ ਕੋਈ ਵੀ ਕੱਦੂ ਪੂਰੇ ਚੜ੍ਹਦਾ ਹੈਗਾ, ਬਸ ਇੱਕ ਦੋ ਜੇ ਚੜ੍ਹਦੇ ਨੇ, ਉਹ ਵੀ ਕੱਖਾਂ ਵਿੱਚ ਨੇਗੇ। ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕੱਦੂ ਜੇ ਤੁਹਾਡੇ ਵੇਲਾਂ ਲਾਈਆਂ ਹੋਈਆਂ ਨੇਗੀਆਂ, ਕੱਦੂ ਨਹੀਂ ਲੱਗਦੇ ਤਾਂ ਫਿਰ ਆਪਾਂ ਜੇ ਕੱਦੂ ਨਹੀਂ ਲੱਗਦੇ ਤੁਸੀਂ ਕਿਹੜੇ ਗੱਲਾਂ ਧਿਆਨ ਰੱਖਣਾ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ ਵਾਲੀ ਵੀਡੀਓ ਵਿੱਚ ਆਪਾਂ। ਤੇ ਲਓ ਜੀ, ਹੁਣ ਆਪਾਂ ਆਹ ਕਰ ਦਿਆਂਗੇ, ਗੋਹਾ ਇਕੱਠਾ ਕਰ ਦਿਆਂਗੇ ਮੱਝਾਂ ਦਾ, ਕਿਉਂਕਿ ਖੇਤ ਚਲੇ ਗਏ ਨੇਗੇ ਤੇ ਖੇਤ ਹਜੇ ਆਪਣੀ ਜੀਰੀ ਲੱਗੀ ਜਾਂਦੀ ਹੈਗੀ, ਜੀਰੀ ਆਪਣੀ ਲੇਟ ਹੋ ਗਈ ਕਿਉਂਕਿ ਪਹਿਲਾਂ ਧੁੱਪ ਬਹੁਤ ਜ਼ਿਆਦਾ ਸੀ ਨਾ ਤੇ ਫਾਇਦਾ ਵੀ ਨਹੀਂ ਸੀ ਜੀਰੀ ਲਗਾਈ ਦਾ। ਸਾਡੇ ਕਿਸੇ ਤੇ 10 ਕੀ 11 ਕਿੱਲੇ ਉਹਨੇ ਜੀਰੀ ਦੇ ਲਗਾਤੇ ਤੇ ਸਾਰੀ ਡਾਲ ਮੱਚ ਗਈ ਜੀਰੀ ਹੈ ਨਾ, ਲੱਗੀ ਹੋਈ ਲੱਗੀ ਲਗਾਈ। ਤੇ ਦੁਬਾਰਾ ਹੁਣ 15-15 ਬੰਦੇ ਸੀ ਜਿਹੜੇ ਹੁੰਦੇ ਸੀ ਦੋ ਦਿਨ, ਤੇ 10 ਕਿੱਲੇ ਵਿੱਚ ਫਿਰ ਉਹਨੇ ਹੱਥ ਫੇਰਿਆ ਤੇ ਬਹੁਤ ਜ਼ਿਆਦਾ ਸਮਝ ਲਓ ਦੁਬਾਰਾ ਜੀਰੀ ਲਗਾਉਣ ਵਾਲਾ ਕੰਮ ਹੋ ਗਿਆ, ਇੰਨੀ ਦਿਹਾੜੀ ਪੈ ਗਈ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀ ਤੇ ਪਾਣੀ ਦੀ ਔੜ ਸੀ ਉੱਥੇ ਬਹੁਤ ਜ਼ਿਆਦਾ, ਫਿਰ ਡਾਲ ਮੱਚ ਗਏ ਨੇਗੇ। ਤਕਰੀਬਨ ਗੱਲਾਂ ਕਰਦੇ ਸੀ ਵੀਰ ਆਪਣੇ ਲਵੇ, ਉਹ ਮੁੰਡਾ ਕਹਿੰਦਾ ਮੈਂ ਲੇਬਰ ਲੈ ਕੇ ਜਾਂਦਾ ਸੀ ਵੀ ਇੰਨੇ ਉਹਨਾਂ ਦੀ ਜੀਰੀ ਖਰਾਬ ਹੋ ਗਈ ਧੁੱਪ ਕਰਕੇ ਨਾ, ਗਰਮੀ ਬਹੁਤ ਜ਼ਿਆਦਾ ਸੀਗੀ। ਵੈਸੇ ਜੀਰੀ ਲਾਉਣਾ ਟਾਈਮ ਸਹੀ ਇਹੀ ਹੈ 20-22 ਤਰੀਕ, ਕਿਉਂਕਿ ਮੀਂਹ ਪੈਣ ਲੱਗ ਜਾਂਦੇ ਨੇ, ਨਾਲ ਤਾਂ ਪਾਣੀ ਦੀ ਬੱਚਤ ਹੋ ਜਾਂਦੀ ਹੈਗੀ ਤੇ ਇਹਨਾਂ ਨੇ ਵਧੀਆ ਜੀਰੀ ਨਾਲ ਦੀ ਨਾਲ ਚੱਲ ਪੈਂਦੀ ਹੈਗੀ। ਥੋੜ੍ਹੇ ਕਾਹਲੀ ਕਰਨ ਲੱਗੇ ਨੇ ਆਪਾਂ ਜੀਰੀ ਲਗਾਉਣ ਦੀ, ਪਰ ਟਾਈਮ ਸਹੀ ਇਹੀ ਹੈ 15 ਤੋਂ 20 ਤਰੀਕ ਤੱਕ ਆਪਾਂ ਜੀਰੀ ਲਗਾਉਣੀ ਸ਼ੁਰੂ ਕਰਦੇ ਸੀ। 15-20 ਨੂੰ ਲਾਉਣੀ, 20 ਕੁ ਨੂੰ ਲਾਉਣੀ ਸ਼ੁਰੂ ਕਰਦੇ ਹੁੰਦੇ ਹੈਗੇ ਤੇ 25 ਤੱਕ ਜੀਰੀ ਆਪਣੀ ਲੱਗ ਜਾਂਦੀ ਹੈਗੀ 4-5 ਦਿਨਾਂ 'ਚ, ਕਿਉਂਕਿ ਵਧੀਆ ਨਾ ਸੂਏ ਦਾ ਪਾਣੀ ਇਸ ਵਾਰ ਲੈ ਕੇ ਨਹੀਂ ਆਏ ਹੈਗੇ, ਕਿਉਂਕਿ ਨਵਾਂ ਭੜੋਲੀਆਂ ਪਈਆਂ ਨੇਗੀਆਂ ਨਵੀਆਂ, ਤੇ ਕੋਈ ਹਜੇ ਪਾਣੀ ਦਾ ਕੋਈ ਉਹ ਨਹੀਂ ਬਣ ਰਿਹਾ ਹੈਗਾ, ਰੌਲਾ ਜਿਹਾ ਪੈ ਰਿਹਾ ਵੀ ਜਿਹੜੇ ਪੁਰਾਣੇ ਭੜੋਲੀਆਂ ਸੀ ਉਹਨਾਂ ਨੂੰ ਬੰਦ ਕਰ ਦਿੱਤਾ ਪਾਣੀ, ਨਵੀਆਂ ਲਾਈਨਾਂ ਸੀ ਪਾਈਆਂ ਜਿਹੜੀਆਂ ਉਹਨਾਂ ਨੂੰ ਪਾਣੀ ਦੇਣ ਲੱਗ ਗਏ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਤਾ ਨਹੀਂ ਕਿਉਂ ਸੂਏ ਦਾ ਆ ਨਹੀਂ ਰਿਹਾ, ਇਸ ਕਰਕੇ ਥੋੜ੍ਹਾ ਆਪਾਂ ਲੇਟ ਹੀ ਹੋ ਗਏ ਇੱਕ ਦੋ ਦਿਨ, ਨਹੀਂ ਆਪਣੀ ਸਾਰੀ ਫਿਰ ਅੱਜ ਲੱਗ ਜਾਂਦੀ ਜੀਰੀ। 23-24 ਰੁਪਏ ਲਾ ਦਿੰਦੇ ਹੁੰਦੇ ਹੈਗੇ। ਚਲੋ ਕੋਈ ਨਾ, ਬਸ ਹੁਣ ਇੱਕ ਦੋ ਦਿਨ ਚ ਲੱਗ ਜੂਗੀ ਹੁਣ, ਤੇ ਫਿਰ ਇਹਨਾਂ ਦਾ ਕੰਮ ਵੀ ਔਖਾ ਹੋ ਜਾਂਦਾ। ਇਸ ਕਰਕੇ ਹੁਣ ਡੰਗਰਾਂ ਪਸ਼ੂਆਂ ਦਾ ਕੰਮ ਸਾਰਾ ਮੇਰੇ ਸਿਰ 'ਤੇ ਹੈਗਾ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ, ਬਸ ਇੱਕ ਦੋ ਬਲੌਗ ਪਾਏ ਹੋਣਗੇ, ਕਾਫੀ ਟਾਈਮ ਬਾਅਦ, ਮਹੀਨਾ ਹੋ ਗਿਆ ਮੇਰੇ ਖਿਆਲ ਮੈਨੂੰ ਬਲੌਗ ਪਾਏ ਨੂੰ, ਵੀਡੀਓ ਪਾਏ ਨੂੰ, ਨਹੀਂ ਪਾਈ, ਕਿਉਂਕਿ ਮੈਨੂੰ ਖੂਨ ਜਿਹੜਾ HB ਬਹੁਤ ਜ਼ਿਆਦਾ ਘੱਟ ਗਿਆ ਸੀਗਾ ਤੇ ਸਿਰ ਦਰਦ ਬਹੁਤ ਹੋਣ ਲੱਗ ਗਿਆ ਸੀ, ਨਾਲੇ ਅੱਖਾਂ ਦੇ ਸਿਰ ਦਰਦ, ਅੱਖਾਂ ਦੇ ਵਿੱਚ ਐਵੇਂ ਵੀ ਜਦੋਂ ਮੈਂ ਕਰਦੀ ਸਕਰੀਨ 'ਤੇ ਨਿਗਾਹ ਲਾਉਂਦੀ ਸੀਗੀ ਤੇ ਅੱਖਾਂ ਦੇ ਵਿੱਚ ਐਵੇਂ ਆਉਣ ਲੱਗ ਗਿਆ, ਜਿਵੇਂ ਆਪਾਂ ਕਹਿੰਦੇ ਜਿਵੇਂ ਭੰਬੂ ਧਾਰੇ ਜਿਹੇ ਆਉਣ ਲੱਗ ਗਏ ਨਾ ਐਵੇਂ, ਤੇ ਐਵੇਂ ਜਿਹੇ ਹੋਣ ਲੱਗ ਗਿਆ ਸੀ ਮੈਨੂੰ। ਹੁਣ ਥੋੜ੍ਹਾ ਮੈਂ ਸਕਰੀਨ 'ਤੇ ਬਹੁਤ ਘੱਟ ਨਿਗਾਹ ਲਗਾਉਣ ਲੱਗ ਗਈ ਸੀਗੀ, ਕਿਉਂਕਿ ਐਡੀਟਿੰਗ ਕਰਦੇ ਕਾਫੀ ਟਾਈਮ ਲੱਗ ਜਾਂਦਾ ਗਾ, ਤੇ ਫੋਨ ਦੇਖਣਾ ਵੀ ਘਟਾ ਦਿੱਤਾ ਸੀਗਾ, ਤੇ ਵੀਕਨੈਸ ਬਹੁਤ ਜ਼ਿਆਦਾ ਹੋ ਰਹੀ ਸੀ ਕਾਫੀ ਮੇਰਾ, ਤੇ ਬਸ ਥਕਾਵਟ ਜਿਹੀ ਰਹਿਣ ਲੱਗ ਗਈ ਸੀ। ਇਸ ਕਰਕੇ ਵੀ ਹੁਣ ਮੈਂ ਫਿਰ HB test ਕਰਵਾਇਆ, ਦੋ ਦਿਨ ਟੈਸਟ ਕਰਵਾਏ ਤੇ ਉਹਦੇ ਵਿੱਚ ਮੇਰਾ HB ਆਇਆ ਸੀ 8.5 ਗ੍ਰਾਮ। ਤੇ ਇਸ ਕਰਕੇ ਫਿਰ ਮੈਂ ਮਹੀਨਾ ਨਾ ਤਾਂ ਮੈਂ ਜ਼ਿਆਦਾ ਕੋਈ ਉਹ 'ਤੇ ਫੋਨ 'ਤੇ ਨਿਗਾਹ ਲਾਈ ਹੈਗੀ, ਤੇ ਮੇਰੇ ਸਿਰ ਦਰਦ ਵੀ ਹੁਣ ਠੀਕ ਆ ਪਹਿਲਾਂ ਨਾਲੋਂ ਫਰਕ ਆ, ਕਿਉਂਕਿ ਦੋ ਚੈਨਲਾਂ ਦੀ ਵੀਡੀਓ ਐਡੀਟਿੰਗ ਕਰਨੀ ਤੇ ਸਟਿਚਿੰਗ ਦਾ ਕੰਮ ਕਰਨਾ ਤੇ ਬਾਕੀ ਘਰ ਦਾ ਕੰਮ ਹੋ ਰਿਹਾ ਸੀ, ਥਕਾਵਟ ਦੀ ਮਾਰ ਜਿਹੜੇ ਰਾਤ ਨੂੰ ਸਿਰ ਦਰਦ ਹੋਣ ਲੱਗ ਗਿਆ ਸੀਗਾ, ਤੇ ਨਾਲੇ ਅੱਖਾਂ 'ਚ ਵੀ ਮੈਨੂੰ ਐਵੇਂ ਪ੍ਰੋਬਲਮ ਆਉਣ ਲੱਗ ਗਈ ਸੀ। ਇਸ ਕਰਕੇ ਮੈਂ ਫਿਰ ਇੱਕ ਮਹੀਨਾ ਹੋ ਗਿਆ ਬਲੌਗ ਨਹੀਂ ਪਾਇਆ, ਕਿਉਂਕਿ ਸਿਹਤ ਨੂੰ ਵੱਧ ਆਪਾਂ ਨੂੰ ਕੁਛ ਨਹੀਂ ਹੈਗਾ ਨਾ, ਜੇ ਆਪਣੀ ਸਿਹਤ ਠੀਕ ਆ ਤਾਂ ਸਾਰਾ ਕੁਛ, ਨਹੀਂ ਨਹੀਂ ਬਹੁਤ ਜ਼ਿਆਦਾ ਮੈਨੂੰ ਮਤਲਬ ਮੇਰੇ ਤੋਂ ਕੰਮ ਬਣਦਾ ਸੀ ਵੀ ਜਲਦੀ, ਬਸ ਇੱਕ ਐਂ ਹੁੰਦਾ ਸੀ ਕੰਮ ਕਰਕੇ ਜਿੰਨੇ ਕੁ ਸਰਦਾ ਨਹੀਂ ਹੈ ਨਾ, ਤੇ ਕਰਨੇ ਪੈਂਦੇ ਸੀ, ਜਿਵੇਂ ਧਾਰਾਂ ਚੋਣੀਆਂ ਜਾਂ ਕੋਈ ਜਿਹੜਾ ਆਪਾਂ ਨੂੰ ਚੁੱਲ੍ਹੇ ਦਾ ਕੰਮ ਕਰਨਾ, ਤੇ ਬਸ ਗੋਹਾ ਸੁੱਟਣ ਦਾ ਉਹ ਵੀ ਬਸ ਇਹ ਵੀ ਸੁੱਟਣ ਲੱਗ ਗਈ ਸੀ ਗੋਹਾ ਵੀ ਰੇਹੜੀ ਦੇ ਨਾਲ ਹੁਣ ਤੇ ਗੋਹਾ ਵੀ ਨਹੀਂ ਸੁੱਟਿਆ, ਕਿਉਂਕਿ ਮੈਨੂੰ ਐਵੇਂ ਹੋ ਰਿਹਾ ਸੀ ਵੀ ਕਿਤੇ ਮੈਂ ਸਿਰ ਦੇ ਉੱਪਰ ਪੱਠਾ ਲੈ ਕੇ ਤੁਰਦੀ ਹਾਂ ਵੀ ਕਿਤੇ ਉਹਦੇ ਕਰਕੇ ਵੀ ਮੇਰਾ ਜ਼ਿਆਦਾ ਸਿਰ ਦੇ ਵਿੱਚ ਪੇਨ ਹੋਣ ਲੱਗ ਗਿਆ ਸੀਗਾ। ਤੇ ਉਹ ਵੀ ਇਹਨਾਂ ਨੇ ਨਾ ਵੀ ਤੁਸੀਂ ਰਹਿਣ ਦਿਆ ਕਰੋ, ਆਪੇ ਰੇਹੜੀ ਵਿੱਚ ਪਾ ਕੇ, ਮੈਂ ਰੇਹੜੀ ਲਿਆਂਦੀ ਹੋਈ ਆ, ਉਹਦੇ 'ਚ ਪਾ ਕੇ ਸੁੱਟ ਦਿੰਦੇ ਸੀ ਗੋਹਾ ਵੀ। ਇਸ ਕਰਕੇ ਹੁਣ ਪਤਾ ਨਹੀਂ ਕਿਉਂ ਹੋ ਰਿਹਾ ਸੀ ਐਵੇਂ ਮੈਨੂੰ ਵੀ ਸਿਰ ਦੇ ਵਿੱਚ ਪ੍ਰੋਬਲਮ ਹੋਣ ਲੱਗ ਗਈ ਸੀ, ਤੇ ਹੁਣ ਫਰਕ ਆ, ਹੁਣ ਮੇਰਾ HB ਵੀ ਠੀਕ ਆ ਤੇ ਮੇਰਾ ਆਪਦੀ ਸਿਹਤ ਵੀ ਠੀਕ ਹੈਗੀ ਨਾ, ਤੇ ਐਵੇਂ ਜੀਅ ਵੀ ਕਰਦਾ। ਹੁਣ ਮੈਂ ਅੱਜ ਬਲੌਗ ਸ਼ੁਰੂ ਕੀਤੇ ਨੇ, ਇੱਕ ਦਿਨ ਪਹਿਲਾਂ ਪਾਇਆ ਸੀਗਾ, ਤੇ ਅੱਜ ਵੀ ਮੇਰਾ ਮਨ ਕਰਿਆ ਵੀ ਨਾ ਬਲੌਗ ਸ਼ੁਰੂ ਕਰੀਏ, ਆਪਾਂ ਦੁਬਾਰਾ ਕੰਮ 'ਤੇ ਆਈਏ ਉਸ ਲਾਈਨ 'ਤੇ। ਤੇ ਲਓ ਜੀ, ਆਪਾਂ ਗੋਹਾ ਇਕੱਠਾ ਕਰਿਆ ਹੀ ਇਹਨਾਂ ਤਾਂ, ਨਾਲੇ ਸੂਟ ਕਟਿੰਗ ਕਰਨ ਵਾਲਾ। ਮੈਂ ਧਾਰਾਂ ਚੋਣ ਲੱਗੂ 5:30 ਵਜੇ, ਅੱਧਾ ਘੰਟਾ ਪਿਆ, ਅੱਧੇ ਘੰਟੇ ਵਿੱਚ ਮੈਂ ਸ਼ਰਟ ਕਟਿੰਗ ਕਰਕੇ ਰੱਖ ਦੂੰਗੀ। ਫਿਰ ਇਹ ਟਾਈਮ ਹੀ ਲਗਾਈ ਸਿੱਧੂ ਮੂਸੇ ਵਾਲੀ ਫੋਟੋ ਬਹੁਤ ਸੋਹਣੀ ਲਗਾਈ, ਆਪਣੇ ਮਾਮੂ ਕੋਲ ਲੈ ਕੇ ਆਏ ਸੀ ਉਹ, ਤੇ ਵੀਰਾ ਗਿਆ ਸੀ ਨਾ ਸਿੱਧੂ ਮੂਸੇ ਵਾਲੇ ਦੇ ਉੱਥੇ ਹਵੇਲੀ ਦੇ ਵਿੱਚ, ਉਹ ਲੈ ਕੇ ਆਇਆ ਸੀਗਾ। ਬਹੁਤ ਸੋਹਣੀਆਂ ਨੇਗੀਆਂ। ਤੇ ਕਰਨਵੀਰ ਨੇ ਆਪਣੀ ਅਲਮੀਰਾ 'ਤੇ ਲਗਾ ਲਈਆਂ ਨੇ ਪੰਜ। ਤੇ ਚੱਪਲਾਂ ਮੇਰੇ ਟੁੱਟੀਆਂ ਪਈਆਂ ਨੇਗੀਆਂ, ਕਦੇ ਕਿਸੇ ਦੀਆਂ ਪਾ ਲਈਆਂ ਤੇ ਕਿਸੇ ਦੇ ਪਾ ਲਈਆਂ, ਨੰਗੇ ਪੈਰੀਂ ਫਿਰਨ ਵਾਲਾ ਕੰਮ ਹੋਇਆ ਪਿਆ। ਚੱਪਲਾਂ ਨਹੀਂ ਲਿਆਂਦੀਆਂ ਹੈਗੀਆਂ ਇਹਨਾਂ ਨੇ, ਟੁੱਟੀਆਂ ਪਾ ਰੱਖੀਆਂ, ਨਿਕਲ ਜਾਂਦੀ ਬੱਦਰੀ ਜੀ। ਤੇ ਹੁਣ ਇੱਕ ਦੋ ਦਿਨ ਦਾ ਕੰਮ ਹਜੇ ਹੋਰ ਆ ਜਾ ਰਹੀ, ਜੀਰੀ ਲੱਗ ਗਈ ਇਹਨੂੰ, ਫਿਰ ਜਾਵਾਂਗੇ, ਤੇ ਸਮਾਨ ਵੀ ਸਾਰਾ ਖਤਮ।
ਆਪਣੇ ਬੁਟੀਕ ਤੇ ਬਹੁਤ ਸੋਹਣੇ ਸੂਟ ਆਏ ਹੋਏ ਨੇਗੇ ਤੇ ਬਹੁਤ ਵਧੀਆ ਪ੍ਰਿੰਟਡ ਸੂਟ ਨੇਗੇ, ਸਾਰੇ ਮੈਚਿੰਗ ਸੂਟ ਨੇਗੇ ਤੇ ਚਿਕਨ ਦੇ ਪਲਾਜ਼ੋ ਨਾਲ ਨੇ। ਤੁਸੀਂ ਲੈ ਸਕਦੇ ਹੋ ਆਪਣੇ ਦੂਸਰੇ ਚੈਨਲ ਤੋਂ ਬੁਟੀਕ ਤੁੰਗਾ ਤੇ ਆਪਣੀ ਜਿਹੜੀ ਵੀਡੀਓ ਅਪਲੋਡ ਕਰਦੇ ਨੇ ਡੇਲੀ, ਉਹਤੇ ਆਪਣੀ ਪੂਰੀ ਜਿਹੜੀ ਫੁੱਲ ਵੀਡੀਓ ਆਊਗੀ ਤੁਹਾਨੂੰ ਸੂਟਾਂ ਦੀ, ਤੁਸੀਂ ਤੋਂ ਦੇਖ ਕੇ ਲੈ ਸਕਦੇ ਹੋਗੇ ਤੇ ਨੰਬਰ ਦਿੱਤਾ ਹੋਇਆ ਆਪਣਾ ਉਸ ਚੈਨਲ ਦੇ ਉੱਪਰ, ਤੁਸੀਂ ਸੂਟ ਆਰਡਰ ਕਰ ਸਕਦੇ ਹੋਗੇ।
ਇਹ ਵਾਲੇ ਸੂਟ ਆਪਣੇ ਕੋਲ ਆਏ ਨੇ ਔਡੀ ਦੇ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ।
ਇਹ ਸੂਟ ਆਪਣੇ ਬਹੁਤ ਜ਼ਿਆਦਾ ਸੇਲ ਹੋ ਰਹੇ ਨੇਗੇ। ਇੱਕ ਪ੍ਰਿੰਟ ਦੇ ਵਿੱਚ ਚਾਰ ਪ੍ਰਿੰਟ ਸੀ, ਚਾਰਾਂ ਪ੍ਰਿੰਟਾਂ ਵਿੱਚ ਪੰਜ ਪੰਜ ਛੇ ਛੇ ਸੂਟ ਸੀਗੇ ਤੇ ਬਹੁਤ ਜ਼ਿਆਦਾ ਸੇਲ ਹੋਏ ਨੇ।
ਤੇ ਜਿਨ੍ਹਾਂ ਭੈਣਾਂ ਨੇ ਸਿਲਾਈ ਕਰਵਾਏ ਨੇ, ਆਪਾਂ ਤੋਂ ਲੈ ਕੇ ਪਿਛਲੇ ਸਾਲ ਵੀ, ਇਸ ਵਾਰ ਵੀ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤੇ ਨੇ, ਦੁਬਾਰਾ ਦੁਬਾਰਾ ਮੰਗਵਾਏ ਨੇਗੇ।
ਚਾਰ ਪੰਜ ਸੂਟ ਰਹਿ ਗਏ ਨੇਗੇ। ਬਹੁਤ ਵਧੀਆ ਕੱਪੜਾ ਗਾ ਤੇ ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਹੈ ਇਹ ਵਾਲੇ ਪ੍ਰਿੰਟ ਸੂਟਾਂ ਦੀ ਤੇ ਕਲਰ ਬਹੁਤ ਸੋਹਣੇ ਆਉਂਦੇ ਨੇਗੇ ਤੇ ਆਉਂਦੇ ਮਗਰੋਂ ਨਾ ਪਹਿਲਾਂ ਵਿਕ ਜਾਂਦੇ ਨੇਗੇ, ਇੰਨਾ ਜ਼ਿਆਦਾ ਇਹਨਾਂ ਸੂਟਾਂ ਦੀ ਡਿਮਾਂਡ ਹੈਗੀ।
ਤੇ ਇਹ ਵਾਲੇ ਔਡੀ ਦੇ ਸੂਟ, ਇਹ ਵੀ ਔਡੀ ਦਾ ਹੈਗਾ। ਕੱਪੜਾ ਬਹੁਤ ਜ਼ਿਆਦਾ ਵਧੀਆ ਹੈਗਾ, ਬਿਲਕੁਲ ਸੋਫਟ ਕਾਟਨ ਹੈ, ਨਾਲੇ ਵਧੀਆ ਜਾਣ ਵਾਲਾ ਕੱਪੜਾ ਹੈਗਾ।
ਤੇ ਆਪਣੇ ਦੁਬਾਰੋਂ ਲਏ ਸੀਗੇ ਸੂਟ ਦੁਬਾਰਾ ਫੇਰ ਡੀਲਰ ਆਪਣੇ ਕੋਲ ਆ ਜਾਂਦੇ ਨੇਗੇ ਘਰੇ ਤੇ ਉਹਨਾਂ ਤੋਂ ਲਏ ਸੀ ਫੇਰ ਦੁਬਾਰਾ।
ਐਵੇਂ ਨਹੀਂ ਗਾ ਵੀ ਜਲਦੀ ਨਹੀਂ ਫਟ ਜੂਗਾ। ਕਲਰ ਪ੍ਰਿੰਟ ਵੀ ਸਾਰੇ ਬਹੁਤ ਜ਼ਿਆਦਾ ਸੋਹਣੇ ਆਉਂਦੇ ਨੇ।
ਪਹਿਲਾਂ ਲਏ ਸੀ 25 ਸੂਟ, ਉਹ ਆਪਣੇ ਸੇਲ ਹੋ ਗਏ ਨੇ ਸਾਰੇ ਤੇ ਉਹਨਾਂ ਕੋਲ ਵੀ ਬਸ ਮੈਨੂੰ ਚਾਰ ਪੰਜ ਕੁ ਮਿਲੇ ਨੇਗੇ
ਇਹਦੇ ਵਿੱਚ ਕਾਫੀ ਆਪਣੇ ਸਟਾਕ ਆਇਆ ਸੀ, ਬਹੁਤ ਜ਼ਿਆਦਾ ਸੂਟ ਸੀ ਮੈਨੂੰ ਲੱਗਦਾ 30-35 ਸੂਟ ਹੋਣਗੇ, ਸੇਲ ਹੋ ਗਏ ਨੇ ਕਾਫੀ ਸੂਟ, 10-12 ਸੂਟ ਰਹਿ ਗਏ ਨੇਗੇ।
ਤੇ ਸੇਮ ਪ੍ਰਿੰਟ ਮਿਲ ਗਏ ਸੀ।
ਬਹੁਤ ਜ਼ਿਆਦਾ ਪਸੰਦ ਕੀਤੇ ਨੇ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਸੀ, ਕਲਰ ਵੀ ਸਾਰੇ ਸੋਹਣੇ ਸੀਗੇ।
ਮੈਂ ਕਿਉਂਕਿ ਪਹਿਲਾਂ ਮੈਂ ਲੈ ਕੇ ਆਈ ਸੀ ਨਾਭੇ ਤੋਂ ਤੇ ਆਪਣੇ ਹੋਲਸੇਲਰ ਦੇ ਗਏ ਸੀ ਘਰੇ।
ਇਹਦੇ ਵਿੱਚ ਬਹੁਤ ਸੋਹਣੇ ਕਲਰ ਸੀ ਸਾਰੇ, ਇੱਕ ਦੋ ਕਲਰ ਆਪਣੇ ਕੋਲ ਪਏ ਨੇ, ਤਿੰਨ ਕਲਰ।
ਕਦੇ ਵੀ ਦੇ ਆਪਾਂ ਤੇ ਕਈ ਵਾਰ ਮੈਂ ਬਾਹਰੋਂ ਵੀ ਜਾ ਕੇ ਲਿਆਉਣੀ ਆ, ਕਈ ਵਾਰ ਘਰੇ ਵੀ ਦੇ ਉਹਨਾਂ ਤੋਂ ਵੀ ਲੈ ਲੈਣੀ ਹੈਗੀ।
ਇਹਦੇ ਵਿੱਚ ਹੀ ਪਏ ਨੇ ਆਪਣੇ ਕੋਲ ਦੋ ਕਲਰ। ਇਹਦੇ ਵਿੱਚ ਵੀ ਆਪਣੇ ਕੋਲ ਇੱਕ ਕਲਰ ਹੋਰ ਪਿਆ ਹੋਊਗਾ, ਮੇਰੇ ਕੋਲ ਪੰਜ ਕਲਰ ਆਏ ਸੀ ਇਹਦੇ ਵਿੱਚ।
ਤੇ ਬਸ ਥੋੜ੍ਹੇ ਪ੍ਰਿੰਟ ਮਿਲੇ ਨੇਗੇ। ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਘਰੇ ਪਾਉਣ ਵਾਸਤੇ ਤੇ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਔਡੀ ਦੇ ਸੂਟ ਨੇਗੇ।
ਬਹੁਤ ਸੋਹਣਾ ਕੱਪੜਾ ਹੈਗਾ, ਬਿਲਕੁਲ ਕੰਨੀ ਤੁਹਾਨੂੰ ਪਤਾ ਲੱਗਦਾ ਹੋਊਗਾ ਕੰਨੀ ਦੇ ਕਿੰਨੀ ਵਧੀਆ, ਬਿਲਕੁਲ ਪਿਓਰ ਕਾਟਨ ਦੇ ਤੇ ਕੱਪੜਾ ਵਧੀਆ ਜਾਣ ਵਾਲਾ ਹੈਗਾ।
ਦੇਖੋ ਤੁਸੀਂ ਕੰਨੀ ਤੋਂ ਪਤਾ ਲੱਗਦਾ ਤੁਹਾਨੂੰ ਕਿੰਨੀ ਸੌਫਟ ਕੱਪੜਾ ਹੈਗਾ ਤੇ ਚੱਲਦਾ ਹੀ ਵਧੀਆ, ਨਾਲੇ ਕੱਪੜੇ ਦੀ ਗਰੇਸ ਵੀ ਵਧੀਆ ਪੈਂਦੀ ਹੈਗੀ।
ਕੰਨੀ ਨੂੰ ਕੈਮਰਾ ਕਰਕੇ ਤੁਹਾਨੂੰ ਦਿਖਾਉਂਦੇ ਹੈਗੇ, ਬਹੁਤ ਸੋਹਣਾ ਕੱਪੜਾ ਹੈਗਾ।
ਬਹੁਤ ਜ਼ਿਆਦਾ ਸੂਟ ਸੇਲ ਹੋ ਰਹੇ ਨੇ ਆਪਣੇ ਕੋਲ।
ਤੁਸੀਂ ਲੈ ਸਕਦੇ ਹੋਗੇ ਆਪਣੇ ਦੂਸਰੇ ਚੈਨਲ ਤੋਂ ਬੁਟੀਕ ਦੂੰਗਾ, ਉਹਦੇ ਸਾਰੇ ਸੂਟਾਂ ਦੀ ਵੀਡੀਓ ਪਾਈ ਹੋਈ ਹੈਗੀ, ਤੁਸੀਂ ਆਰਡਰ ਕਰ ਸਕਦੇ ਹੋ।
ਜਿੰਨੇ ਮੈਂ ਪ੍ਰਿੰਟ ਮੰਗਵਾਉਣੇ ਆਪਣੇ ਥੋੜ੍ਹੇ ਰਹਿ ਜਾਂਦੇ ਨੇਗੇ, ਦੁਬਾਰਾ ਫੇਰ ਆਪਾਂ ਮੰਗਵਾਉਣੇ ਹੈਗੇ। ਘੱਟੋ ਘੱਟ 50-60 ਸੂਟ ਸੇਲ ਹੋ ਗਏ ਨੇ ਇਸ ਤੋਂ ਪਹਿਲਾਂ। ਲਓ ਜੀ, ਆਪਾਂ ਮੰਮੀ ਨੂੰ ਤੋੜ ਕੇ ਦੇ ਦੇ ਕੱਦੂ ਤੇ ਕੱਦੂ ਵਧੀਆ ਆਪਣੇ ਜੋਗਰੇ ਉਤਰੇ ਹੁੰਦੇ ਨੇਗੇ ਤੇ ਐਵੇਂ ਹਨਾ ਜਿੰਨੇ ਫੁੱਲ ਨੇ 100-150 ਫੁੱਲ ਲੱਗ ਰਹੇ ਉਹ ਘੱਟੋ ਘੱਟ, ਇੰਨੇ ਜ਼ਿਆਦਾ ਫੁੱਲ ਚੱਕੇ ਹੋਏ ਨੇ ਬੇਲਾਂ ਨੇ ਤੇ ਪਰ ਕੱਦੂ ਇੱਕ ਵੀ ਫੁੱਲ ਨਹੀਂ ਚੜ੍ਹ ਰਿਹਾ ਹੈਗਾ। ਸਾਡੇ ਸਾਰੇ ਘਰਾਂ ਦੇ ਆਲੇ ਦੁਆਲੇ ਇੱਕ ਵੀ ਨਹੀਂ ਫੁੱਲ ਵੀ ਨਹੀਂ ਲੱਗੇ ਹੈਗੇ ਬੇਲਾਂ 'ਤੇ। ਤੇ ਆਪਣੇ ਫੁੱਲ ਵਧੀਆ ਲੱਗ ਗਏ ਸੀ, ਪਰ ਮੈਂ ਸਪਰੇਅ ਵਗੈਰਾ ਕਰ ਦਿੰਦੇ ਲੱਸੀ ਦੀ। ਤੇ ਆਪਾਂ ਖੱਟੀ ਲੱਸੀ ਕਈ ਦਿਨਾਂ ਦੇ ਰਿੜਕ ਕੇ ਰੱਖ ਲਓ ਪੁਰਾਣੀ, ਜਿੰਨੀ ਪੁਰਾਣੀ ਲੱਸੀ ਹੋਊਗੀ ਉਨੀ ਜ਼ਿਆਦਾ ਵਧੀਆ ਕੰਮ ਕਰੂਗੀ। ਤੇ ਖੱਟੀ ਲੱਸੀ ਰਿੜਕ ਤੁਸੀਂ ਕਿਸੇ ਭਾਂਡੇ 'ਚ ਪਾ ਦਿਓ, ਕੱਚੇ ਭਾਂਡੇ ਵਿੱਚ, ਮਿੱਟੀ ਦੇ ਬਰਤਨ 'ਚ ਪਾ ਦਿਓ, ਤਪਲੇ 'ਚ ਜਾਂ ਘੜੇ ਵਗੈਰਾ 'ਚ, ਤੇ ਉਹ ਰੱਖ ਲਓ ਕਈ ਦਿਨਾਂ ਨਾ, ਫਿਰ ਉਸਦੀ ਸਪਰੇਅ ਕਰ ਦਿਓ ਥੋੜ੍ਹਾ ਪਾਣੀ ਪਾ ਕੇ ਵਿੱਚ। ਤੇ ਜਿਵੇਂ ਤੋਰੀਆਂ ਸੁੱਕੀ ਜਾਂਦੀਆਂ ਨੇਗੀਆਂ ਤੇ ਫਿਰ ਸੁੱਕਦੀਆਂ ਨਹੀਂ ਹੈਗੀਆਂ। ਤੇ ਆਪਾਂ ਹੁਣ ਕਰਨ ਵਾਲੀ ਸਪਰੇਅ 5-6 ਦਿਨ ਹੋ ਗਏ, ਥੋੜ੍ਹਾ ਜਿਹਾ ਮੀਂਹ ਦਾ ਸੜੱਕਾ ਜਿਹਾ ਪੈ ਗਿਆ, ਉਹਦੇ ਨਾਲ ਸਪਰੇਅ ਦਾ ਅਸਰ ਘੱਟ ਜਾਂਦਾ। ਫਿਰ ਜੇ ਨਾ ਪਵੇ ਮੀਂਹ ਫਿਰ ਵਧੀਆ ਲੱਗੀ ਜਾਂਦੀ ਸਬਜ਼ੀ। ਦੇਖੋ ਫੁੱਲ ਕਿੰਨੇ ਲੱਗੇ ਹੋਏ ਨੇ, ਨਿੱਕੇ ਨਿੱਕੇ ਕੱਦੂ ਐਵੇਂ ਖਰਾਬ ਹੋ ਜਾਂਦੇ ਨੇਗੇ। ਔਰ ਜਿਵੇਂ ਆਹ ਕੱਦੂ ਆ ਨਾ, ਹੁਣ ਇਹ ਪੂਰੇ ਦੇ ਕਰਕੇ ਐਵੇਂ ਸੁੱਕ ਜਾਂਦੇ ਨੇ, ਪੀਲੇ ਪੈ ਜਾਂਦੇ ਨੇ। ਜਿਵੇਂ ਆਹ ਭੂਰ ਚੜ੍ਹ ਰਿਹਾ ਹੈਗਾ ਤੇ ਸੁੱਕ ਗਿਆ। ਤੇ ਇੱਕ ਆਪਾਂ ਕੱਖ ਬਿਲਕੁਲ ਵੀ ਨਾ ਵੇਲਾਂ 'ਚ ਕੱਢੋ, ਤੁਸੀਂ ਵੱਢਣੇ ਹਲਕੇ ਜਿਹੇ ਦਾਤੀ ਨਾਲ ਵੱਢ ਦਿਓ ਆਲੇ ਦੁਆਲੋਂ, ਪਰ ਜਿੰਨੇ ਕੱਖ ਵੱਧ ਹੋਣਗੇ ਉਨੇ ਆਪਣੇ ਕੱਦੂ ਵੱਧ ਲੱਗਣਗੇ, ਕਿਉਂਕਿ ਕੱਖਾਂ ਨਾਲ ਤਾਂ ਠੰਡਕ ਰਹਿੰਦੀ ਹੈਗੀ ਵੇਲਾਂ ਨੂੰ ਤੇ ਨਾਲੇ ਪੂਰੇ ਦੀ ਹਵਾ ਵੀ ਘੱਟ ਲੱਗਦੀ। ਜੇ ਆਪਾਂ ਵੇਲਾਂ ਜ਼ਿਆਦਾ ਗੁੱਡੀ ਜਾਂਦੇ ਹੈਗੇ ਫਿਰ ਕੱਦੂ ਲੱਗਣੇ ਜਿਹੜੇ ਬੰਦ ਹੋ ਜਾਂਦੇ ਨੇ। ਜਾਂ ਤੁਸੀਂ ਪੁਰਾਣੀ ਪਾਥੀ ਭਿਉਂ ਕੇ ਉਹਦੀ ਸਪਰੇਅ ਕਰ ਦਿਓ, ਫਿਰ ਵੀ ਵਧੀਆ ਲੱਗਦੇ ਨੇਗੇ। ਪਰ ਕੱਖ ਨਾ ਵਿੱਚੋਂ ਕੱਢੋ, ਬਿਲਕੁਲ ਗੁੱਡੋ ਨਾ ਉਹਨੂੰ ਖੁਰਪੇ ਦੇ ਨਾਲ, ਬਸ ਹਲਕੇ ਕੇ ਦਾਤੀ ਨਾਲ ਵੱਢ ਦਿਓ ਕੱਖ। ਕੱਖਾਂ ਵਿੱਚ ਜੇ ਵੱਧ ਕੱਦੂ ਲੱਗਦੇ ਨੇ, ਨਹੀਂ ਲੱਗਦੇ ਨਹੀਂ ਹੈਗੇ।
ਲਓ ਜੀ, ਆਪਾਂ ਗਾਂ ਨੇ ਮੱਝਾਂ ਨੂੰ ਪਾਣੀ ਪਿਆ ਦਿੱਤਾ ਗਾ ਤੇ ਆਪਾਂ ਧਾਰ ਚੋਣੀ ਸ਼ੁਰੂ ਕਰ ਦਿਆਂਗੇ। 5:30 ਵੱਜ ਗਏ ਨੇ। ਇਹ ਨੇ ਆਪਣੇ ਦੋਨੇ ਬੱਚੇ, ਕਿੰਨੇ ਜ਼ਿਆਦਾ ਸੋਹਣੇ ਨੇਗੇ। ਹਰ ਇੱਕ ਕੋਈ ਆ ਕੇ ਭੈਣ ਭਾਈ ਕਹਿੰਦਾ ਕਿੰਨੇ ਸੋਹਣੇ, ਸਾਨੂੰ ਤੇਰੇ ਬੱਚੇ ਨੇਗੇ। ਜਦੋਂ ਕਹਿੰਦਾ ਬੱਚੇ, ਕਹਿੰਦਾ ਕਿੰਨੇ ਸੋਹਣੇ ਸੀ ਜੇ ਬੱਚੀਆਂ ਹੁੰਦੀਆਂ। ਦੋਨੇ ਇਹ ਦੇ ਵੀ ਦਿੱਤੇ ਬੱਚੇ, ਇੱਕ ਚੱਲ ਬੱਚੀ ਦੇ ਦਿੰਦੀ ਨੇ, ਚਲੋ ਐਵੇਂ ਔਖਾ ਹੋ ਜਾਂਦਾ ਫਿਰ ਇਹਨਾਂ ਦਾ। ਲਓ ਜੀ, ਆਪਾਂ ਹੁਣ ਧਾਰਾਂ।